ਬਸ ਚ ਹਾਂਜੀ ਹਾਂਜੀ ਬਸ ਕਾਫੀ ਸਵਾਰੀਆਂ ਦਿਵਸ ਚ ਕਾਫੀ ਸਵਾਰੀਆਂ ਦਿਵਸ ਚ ਪਾਰ ਸੀ ਗਈ ਮੋਟਰਸਾਈਕਲ ਤੇ ਇਹ ਜਦ ਆਇਆ ਬੜੀ ਟਿੱਪਰ ਨਾਲ ਇਹਨੂੰ ਇੱਧਾ ਸਾਫਾ ਮਾ ਕੇ ਪਾਰ ਕਰਤਾ ਇਧਰੋਂ ਆ ਕੇ ਸਿੱਧਾ ਬਸ ਚ ਆ ਕੇ ਲੱਗਿਆ ਜੀ ਹਾਂਜੀ ਹਾਂਜੀ ਮੈਂ ਪਰਲੀ ਸੜਕ 'ਚ ਸੀ ਮੈਂ ਮੋਟਰਸਾਈਕਲ ਤੇ ਸੀ ਗਈ ਆਪਣਾ ਬੱਚਾ ਨੂੰ ਛੱਡਣਾ ਹੁੰਦਾ ਸੀਗਾ ਜੀ ਐਂਦਾ ਕੋਰ ਪਰਲੀ ਸੜਕ ਖਾਲੀ ਸੀਗੀ ਕਿਤੇ ਕਿਤੇ ਉੱਤਰੂ ਨਾ ਗਿਆ ਇਹਨੇ ਧੱਪ ਲੈਣੀ ਸਾਰੀ ਇਧਰ ਆ ਕੇ ਇਹਨੇ ਬਸ ਧੱਬ ਲਈ ਜੀ ਪਤਾ ਕਿੰਨੀਆਂ ਕਿ ਸਵਾਰੀਆਂ ਸੀ ਬਸ ਤੇ ਬਸ 'ਚ ਮੈਨੂੰ ਲੱਗਦਾ ਵੀ ਹੋਣਗੇ 40 50 ਤੌਣਗੇ ਸਟੂਡੈਂਟ ਸੀਗੇ ਜੀ ਸਾਰੇ ਹੀ ਹਾਂਜੀ ਹਾਂਜੀ ਸਟੂਡੈਂਟ ਹੁੰਦੇ ਨੇ ਇਸ ਵੇਲੇ ਪਟਿਆਲੇ ਜਾਣ ਵਾਲੇ ਹਾਂਜੀ ਤੇ ਮੇਰੀ ਕੁੜੀਆ ਵੀ ਜਾਂਦੀ ਆ ਤੇ ਮੈਂ ਥੋੜਾ ਲੇਟ ਹੋ ਗਿਆ ਸੀਗਾ ਜੀ ਯਾਨੀ ਉਧਰੋਂ ਆਇਆ ਜੀ ਪਰਲੀ ਸਾਈਡ ਤੋਂ ਬੜੀ ਸਪੀਡ ਨਾਲ ਆਇਆ ਜੀ ਹਾਂਜੀ ਮੈਂ ਤੁਹਾਡਾ ਮੈਂ ਨਾ ਹਰਦੀਪ ਸਿੰਘ ਆ ਜੀ ਅੱਛਾ ਜਿਹੜਾ ਐਕਸੀਡੈਂਟ ਹੋਇਆ ਕੀ ਇਹ ਉਧਰ ਕਹਿੰਦੇ ਜੀ ਘੋੜਾ ਪਿੱਛੇ ਆ ਰਿਹਾ ਸੀਗਾ ਮੈਂ ਮੈਂ ਖੰਨੇ ਨੂੰ ਜਾ ਰਿਹਾ ਸੀ ਤੇ ਇਹ ਨਾਲ ਘੋੜੇ ਦਾ ਲੋਕ ਲੱਗ ਗਿਆ ਕਹਿੰਦੇ ਅੱਛਾ ਤੇ ਉਹ ਇਧਰੋਂ ਪੱਛੇ ਇਧਰ ਆ ਕੇ ਉਧਰੋਂ ਬੱਸ ਆ ਰਹੀ ਸੀ ਤੇ ਬੱਸ ਦੇ ਵਿੱਚ ਵੱਜਿਆ ਤੇ ਵੱਜ ਕੇ ਤੇ ਸਵਾਰੀਆਂ ਦੇ ਸੱਟਾਂ ਵੱਜੀਆਂ ਬਹੁਤ ਜ਼ਿਆਦੇ ਤੇ ਵਿੱਚੋਂ ਕੱਡੀਆਂ ਵਿੱਚੋਂ ਮੋਬਾਈਲ ਵੀ ਚੋਰੀ ਹੋ ਗਏ ਇਹਨਾਂ ਦੇ ਕਿਹਨਾਂ ਦੇ ਚੋਰੀ ਹੋਏ ਨੇ ਸਵਾਰੀਆਂ ਤੇ ਚੋਰੀ ਹੋ ਗਏ ਨਾਲ ਦੀ ਨਾਲ ਪਤਾ ਹੀ ਨਹੀਂ ਲੱਗਿਆ ਕੌਣ ਲੈ ਗਏ ਜਾਨੋ ਕੁੜੀਆਂ ਨੇ ਪੁੱਛਿਆ ਵੀ ਸਾਰੇ ਪੜਨੇ ਵਾਲੀਆਂ ਕੁੜੀਆਂ ਸੀਗੀਆਂ ਬੱਚੇ ਸੀਗੇ ਜਿਆਦਾ ਬੱਚੇ ਸੀਗੇ ਜੀ ਯਾਰ ਪਟਿਆਲੇ ਨੂੰ ਜਾ ਰਹੇ ਸੀਗੇ ਅੱਛਾ ਹਾਂ ਜੀ ਕਿੰਨੇ ਕਦੇ ਚੋਰੀ ਹੋਈ ਕੁਝ ਪਤਾ ਲੱਗਿਆ ਪੰਜ ਸੱਤ ਜਾਨੀਆਂ ਕੁੜੀਆਂ ਰੌਲਾ ਪਾਉਂਦੀਆਂ ਸੀਗਾ ਵੀ ਸਾਡੇ ਮੋਬਾਈਲ ਚੋਰੀ ਹੋ ਗਏ ਜਾਨੂ ਅਸੀਂ ਦੇਖੇ ਜਾਨੂ ਹੈ ਨਹੀਂ ਤੀਰਾ ਕੁਝ ਤੇ ਕਿੰਨੀਆਂ ਕਿ ਸਵਾਰੀਆਂ ਸੀ ਬੱਸ 'ਚ ਕੁਝ ਬੰਦਾ ਬੱਸ 'ਚ ਹੋਣੀ ਹੈ ਜੀ 40 42 ਸਵਾਰੀਆਂ ਬੱਚੇ ਸੀਗੇ ਜਿਆਦਾ ਹਾਂ ਜੀ ਬੱਚੇ ਜਿਆਦੇ ਸੀਗੇ ਜ ਟਾ ਲੈਡੀਆਂਸ ਅੱਗੇ ਆ ਹਾਲੇ ਕਿਰਾਨਾਮ ਹਰਪ੍ਰੀਤ ਸਿੰਘ ਆ ਜੀ ਆ ਤੁਸੀਂ ਬੱਸ ਵਿੱਚ ਸਫ਼ਰ ਕਰ ਰਹੇ ਸੀ ਜੀ ਜੀ ਬੱਸ ਵਿੱਚ ਸੀਗੇ ਸੜਨਲੀ ਇੱਥੋਂ ਨਾ ਖੰਨੇ ਬੱਸ ਸਟੈਂਡ ਤੋਂ ਬੱਸ ਨਿਕਲੀ ਆ ਤੇ ਮੂਰੇ ਨਾ ਟਰਾਲੇ ਵਾਲੇ ਨੂੰ ਆਈ ਥਿੰਕ ਨੀਂਦ ਆ ਗਈ ਤੇ ਬੱਸ ਵਾਲੇ ਨੇ ਬੜਾ ਕੰਟਰੋਲ ਕਰਿਆ ਬਚਾਉਣ ਦਾ ਆਪਦਾ ਤੇ ਸਵਾਰੀਆਂ ਸੀਗੀਆਂ ਸਵਾਰੀਆਂ ਭਰੀਆਂ ਹੋਇਆਂ ਸੀਗੀਆਂ ਤੇ ਸੜਨਲੀ ਬੱਸ ਵਾਲੇ ਨੂੰ ਟਰੱਕ ਵਾਲੇ ਨੂੰ ਨੀਂਦ ਆਈ ਤਾਂ ਉਹ ਬਚਾਅ ਕਰਦਾ ਕਰਦਾ ਬੱਸ ਵਾਲਾ ਇਹਦੇ ਵਿੱਚ ਵੱਜਾ ਤੁਸੀਂ ਸਫ਼ਰ ਕਰ ਰਹੇ ਸੀਗੇ ਜੀ ਜੀ ਵਿੱਚ ਸੀਗੇ ਕਿੰਨੇ ਕੁ ਸਵਾਰੀਆਂ ਸੀਗੀਆਂ ਮੈਂ ਲਾਸਟ ਸੀਟ ਦੇ ਸੀਗਾ ਸੀਗੀਆਂ ਸਵਾਰੀਆਂ 70 70 ਭਾਜੀ ਜਾਣਾ ਬੱਚੇ ਸੀ ਕੀ ਕੌਣ ਸੀ ਜੀ ਲੇਡੀਜ਼ ਸੀਗੀਆਂ ਜ਼ਿਆਦਾ ਲੇਡੀਜ਼ ਜਿਹੜੀਆਂ ਮੂਰੀਆਂ ਫਰੰਟ ਤੇ ਖੜੀਆਂ ਸੀ ਨਾ ਲੇਡੀਜ਼ ਸਟੈਂਡਿੰਗ ਸੀਗੀਆਂ ਜਿਹੜੀਆਂ ਉਹਨਾਂ ਦੇ ਇੰਜਰੀ ਆਈ ਆ ਮੇਜਰ ਇੰਜਰੀ ਆਈ ਆ ਆ ਥੋੜੀਆਂ ਜੀਆਂ ਬੇਹੋਸ਼ ਵੀ ਹੋਈਆਂ ਕੁੜੀਆਂ ਕੋਈ ਮੋਬਾਈਲ ਉਹਨੂੰ ਚੋਰੀ ਹੋ ਲੇ ਗਿਆ ਜੀ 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 ਸਾਰਿਆਂ ਦਾ ਮੇਰਾ ਵੀ ਖੋਦਾ ਕਈਆਂ ਦੇ 7-8 ਫੋਨ ਲੈ ਗਏ ਇੱਥੋਂ ਬੰਦੇ ਅੱਛਾ ਹਾਂਜੀ ਹਾਂਜੀ ਪਤਾ ਨਹੀਂ ਲੱਗਿਆ ਜੀ ਨਹੀਂ ਪਤਾ ਨਹੀਂ ਲੱਗਿਆ ਭਾਜੀ ਪਤਾ ਨਹੀਂ ਇੰਨੀ ਜ਼ੋਰ ਨਾਲ ਫੋਰਸਫੁਲੀ ਵੱਜਿਆ ਨਾ ਤਾਂ ਉੱਥੇ ਹੋਸ਼ ਹੀ ਨਹੀਂ ਆਇਆ ਬੰਦੇ ਨੂੰ ਬੀ ਬਹੁਤ ਜ਼ਿਆਦਾ ਹੋਇਆ ਜਿਹੜੀ ਐਕਸੀਡੈਂਟ ਆ ਉਸ ਤੋਂ ਬਾਅਦ ਮ ਜੀ ਕਿੰਨੇ ਕ ਜਾਨੇ ਤੇ ਚੋਰੀ ਹੋਏ ਨੇ ਜੀ ਪਤਾ ਨਹੀਂ ਹੁਣ ਮੈਨੂੰ ਐ ਨਹੀਂ ਪਤਾ ਪਰ ਫੋਨ ਕਾਫੀ ਲੱਗੇ ਬੰਦੇ ਮੇਰਾ ਨਾਮ ਪ੍ਰਿਆ ਅੱਛਾ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਜੀ ਬੱਸ ਤੇ ਜਾ ਰਹੀ ਸੀ ਤੇ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜੋ ਨਾਲ ਬੱਸ ਚ ਵੱਜਿਆ ਵੇ ਕਿੱਥੇ ਤੁਸੀਂ ਕਿੱਥੋਂ ਨਹੀਂ ਕਿੱਥੇ ਜਾ ਰਹੇ ਸੀਗੇ ਅਸੀਂ ਸਰਹੰਦ ਜਾ ਰਹੇ ਸੀ ਡਿਊਟੀ ਤੇ ਜਾ ਰਹੇ ਸੀ ਬੱਸ ਉੱਪਰ ਹੀ ਹੋਈ ਸੀ ਕਿਹੜੀ ਬੱਸ ਸੀ ਪੀ ਆਰਟੀਸੀ ਕਿੱਥੇ ਹੋਇਆ ਐਕਸੀਡੈਂੈਂਟ ਏ ਬਸ ਕਪੂਲ ਚੜਦੇ ਖੰਨੇ ਵਾਲਾ ਰੋਡ ਤੋਂ ਕਪੂਲ ਚੜਦੇ ਮੋਬਾਈਲ ਵਗੈਰਾ ਵੀ ਚੁੜੀ ਹੋਈ ਨੇ ਵਿੱਚ ਸਵਾਰੀ ਆ ਰਹੀ ਮਤਲਬ ਆਈ ਥਿੰਕ ਕੋਈ ਹੋਊਗਾ ਕਿਉਂਕਿ ਵਿੱਚ ਲੋਕ ਚੜਿਆ ਹੋਵੇ ਬੈਠ ਰਿਆ ਬਾਕੀ ਪਤਾ ਨਹੀਂ ਕੁਝ ਵੀ ਆਈਡੀਆ ਨਹੀਂ ਆ ਰਹੀ ਕੋਈ ਹੋਇਆ ਤੁਸੀਂ ਕਿੱਥੇ ਲੱਭਾ ਵੀ ਪਾਦਲੇ ਤੋਂ ਪਹਿਲਾਂ ਹੀ ਆ ਵੀ ਮੰਡੇ ਕਵਿੰਦਗੜ੍ਹ ਪਹੁੰਚੇ ਨਹੀਂ ਸੀ ਪਹਿਲੇ ਹੀ ਸੀ ਕਿੱਦਾਂ ਸੀ ਕਿ ਟਰੱਕ ਦੀ ਧੁਆਰੇ ਸੀ ਟਰੱਕ ਸਰੰਦ ਰੋਡ ਤੋਂ ਆ ਰਿਹਾ ਸੀ ਖੰਨੇ ਨੂੰ ਜਾ ਰਿਹਾ ਸੀ ਤੁਸੀਂ ਸਹੀ ਸੈਕਟਰ ਚ ਅਸੀਂ ਬਿਲਕੁਲ ਸਹੀ ਤੇ ਡਰਾਈਵਰ ਬੱਸ ਸਲੋ ਵੀ ਚਲਾ ਰਸੇ ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਹੇ ਹਾਂ ਉਹ ਵੀ ਠੀਕ ਚਲਾ ਰਹੇ ਸੀ। ਕਿੰਨੇ ਲੋਕਾਂ ਦੇ ਸ਼ਟਲ ਲੱਗੇ ਨੇ? ਆ तकरीबन 70 ਲੱਗੇ ਹੋਣਗੇ। ਔਰ ਤਾਂ ਸੀਗੇ ਜਿਆਦਾ ਵਿੱਚ ਜਾਨ ਪੌਣ ਸੀ। ਦੋਨੋਂ ਮਿਕਸਡ ਲੇਡੀਜ਼ ਔਰ ਸਟੂਡੈਂਟਸ ਔਰ ਸਕੂਲ ਦੇ ਬੱਚੇ। ਹੋ ਗਿਆ ਅਰਾਊਂਡ 50 ਕ੍ਰੀਬ ਹੋਣਗੇ। ਠੀਕ ਹੈ ਹਾਂ। ਪੂਜਾ। ਹਾਂ ਸਰ ਸਰ। ਕਿਵੇਂ ਹੋ ਐਕਸੀਡੈਂਟ? ਬਦਨ ਨਿਆ ਅਚਾਨਕ ਸੀ ਬੱਸ ਟਕਰਾ ਗਈ ਹਮ ਲੋਕ ਸਹੀ ਸੇ ਸਭ एक ट्रक से जाके लड़ गई बस अचानक से लुधियाने से रिमटी यूनिवर्सिटी जा रहे थे, जा रहे थे। कितने तो कुछ पता है? पूरी बस भरी हुई थी नहीं सर आधी बस में बच्चे थे कॉलेज तो तो के आधी बस नहीं कुछ था था नहीं मेरा तो नहीं हुआ हाँ जी स्टूडेंट्स ज्यादा थे आपने कहाँ पर जाना था रिमटी यूनिवर्सिटी ਸਰ ਦਲਜੀਤ ਸਿੰਘ ਨਾ ਜੀ ਫਸਦੀ ਕੀ ਹੋ ਨਾ ਮੈਂ ਡਰਾਈਵਰ ਹਾਂ ਸਰ ਅੱਛਾ ਕਿੱਦਾਂ ਹੋਇਆ ਐਕਸੀਡੈਂਟ ਸੇਰ ਸਰ ਟਰਾਲਾ ਸਾਹਮਣੇ ਤੋਂ ਨਾ ਹੀ ਫੋਟੋ ਬਸ ਟੱਪ ਗਿਆ ਮੈਂ ਆਪਣੀ ਸਾਈਡ ਜਾ ਰਿਹਾ ਸੀ ਕੋਈ ਨਹੀਂ 30 40 ਦੀ ਸਪੀਡ ਸੀ ਤੇ ਜੱਡੇ ਤੋਂ ਸਵਾਰੀਆਂ ਚੱਕੇ ਤੁਰੇ ਸੀ ਤੇ ਜਦੋਂ ਸਾਹਮਣੋਂ ਸਾਹਮਣੇ ਟਰਾਲਾ ਆ ਗਿਆ ਸੈਕਿੰਡ ਦਾ ਤਿੰਨ ਸੀ ਮੇਰੇ ਕੋਲ ਉਹ ਤੇਜ਼ ਵੀ ਵਾੜਾ ਸੀ ਇੱਕ ਫੋਟੋ ਬਸ ਟੱਪਿਆ ਤੇ ਜਿੰਨੀ ਕਿ ਮੇਰੇ ਤੋਂ ਖੱਬੇ ਹੱਥ ਗੱਡੀ ਕੱਟ ਹੁੰਦੀ ਹੋਈ ਕੱਟੀ ਗਈ ਬ੍ਰੇਕ ਲਾਇਆ ਜਿੰਨੇ ਕਿ ਲੱਗੇ ਤੇ ਸਵਾਰੀਆਂ ਸੁਰੀਆਂ ਦਾ ਬਚਾ ਕਰ ਲਿਆ ਵਾਵਾ ਤੇ ਮੇਰੇ ਵਾਲੀ ਸਾਈਡ ਤੋਂ ਝਾਦਾ ਮੇਰੇ ਸਟਾਂ ਲੱਗੀਆਂ ਮਤਲਬ ਫਿਰ ਵੀ ਹੱਦ ਤੱਕ ਬਚਾ ਉਹ ਡਰਾਈਵਰ ਦਾ ਨਹੀਂ ਪਤਾ ਪਤਾ ਨਹੀਂ ਉਹਨੂੰ ਨਹੀਂ ਆਈ ਪਤਾ ਨਹੀਂ ਕੀ ਚੱਕਰ ਬਣਿਆ ਗੱਡੀ 'ਚ ਬੀਟੀਐਸ ਵਗੈਰਾ ਸਭ ਕੁ ਲੱਗਿਆ ਸਪੀਡ 40 ਕਿਦੀ ਹੋਣੀ ਹੈ ਮੇਰੀ ਮੈਕਸਿਮਮ ਤੇ ਗਾੜੀ ਸਾਡੇ ਕੋਲ ਟਾਈਮ ਖੋਲਾ ਹੁੰਦਾ ਪਟਿਆਲੇ ਜਾਣਾ ਹੁੰਦਾ ਸੀ ਭਜਾਉਂਦੇ ਹੈ ਨਹੀਂ ਪਿੱਛੇ ਤੋਂ ਵੀ 1 ਘੰਟਾ 10 ਮਿੰਟ ਮਿਲਦੇ ਆਪਾਂ ਨੂੰ ਖੰਨੇ ਤੱਕ ਦੇ ਉਹ ਵੀ ਬਹੁਤ ਸ로우 ਹੋਣਾ ਪੈਂਦਾ ਠੀਕ ਹੈ ਤੇ ਬਸ ਦੇ ਬਚਾ ਹੋ ਗਏ ਜਾਨੀ ਬਹੁਤ ਤਖੜਾ ਰੱਬ ਨੇ ਰੱਖ ਲਈ ਜੀ ਪਤਾ ਨਹੀਂ ਰੱਬ ਮੱਥਾ ਟੇਕ ਕੇ ਆਈ ਦੇ ਜੀ ਤਾਂ ਬਚਾ ਹੋ ਗਿਆ ਨਹੀਂ ਤਾਂ ਮੇਰੀ ਵਾਲੀ ਸਾਈਡ ਤਾਂ ਮੈਨੂੰ ਤਜ ਲੱਗਿਆ ਸੀ ਵੀ ਅੱਜ ਮਰ ਜਾਾਂਗੇ ਤੇ ਬਚਾ ਹੋ ਗਿਆ ਰੱਬ ਨੇ ਰੱਖ ਲਈ ਕਟਾਈ ਕਰਤੀ ਪੂਰੀ ਖੱਬੇ ਪਾਸੇ ਨੂੰ ਅੱਛਾ ਤੁਸੀਂ ਆਪ ਕਟਾਈ ਕੀਤੀ ਮੈਂ ਹੀ ਮੈਂ ਹੀ ਕਰੀ ਜੀ ਕਟਾਈ ਕਨੇਕਟਰ ਵਿਚਾਲੇ ਸੀ ਤੇ ਆਇਆ ਸਕੈਂਟ ਤਾਂ ਜੀ ਦੋ ਸੀ ਸਾਹਮਣੇ ਜਦ ਟੱਪਿਆ ਜਦ ਮਿੱਟੀ ਜੀ ਉੱਡਦੀ दिखी ਮੈਨੂੰ ਖੱਬੇ ਹੱਥ ਮੈਂ ਸ਼ੀਸ਼ੇ ਜੀ ਬਸ ਹਲਕੀ ਜੀ ਨਿਗਾਹ ਮਾਰੀ ਹੈ ਪੂਰੀ ਕਟਾਈ ਕਰੀ ਇਹਨਾਂ ਨੇ ਤਾਂ ਮੇਰੇ ਆਮਣੇ ਸਾਹਮਣੇ ਠੋਕ ਗਿਆ ਕਿਉਂ ਜਦੋਂ ਬ੍ਰੇਕ ਲਾਗੇ ਗੱਡੀ ਤਾਂ ਰੋਕ ਲਈ ਸੀ ਆਪਾਂ ਨੇ ਤੇ ਆਪਣੀ ਰੁਗੀ ਗੱਡੀ 'ਤੇ ਠੋਕ ਤਾ ਉਹਨੇ ਹਾਂਜੀ ਬਚਾਅ ਹੋ ਗਿਆ ਮੇਰਾ ਨਾਮ ਹਰਸਿਮਰਨਜੀਤ ਸਿੰਘ ਹੈ ਮੈਂ ਬਸਦਾ ਕੰਡਕਟਰ ਆ ਪੀਆਰਟੀਸੀ ਦਾ ਅੱਜ ਕਿੱਦਾਂ ਹੋਇਆ ਹਾਦਸਾ ਇਹ ਜੀ ਹਾਦਸਾ ਰੋਂਗ ਸਾਈਡ ਤੋਂ ਇੱਕ ਵੱਡਾ ਟਰੱਕ ਜਾਨੀ ਜਿਹਨੂੰ ਘੋੜਾ ਕਹਿੰਦੇ ਨੇ ਉਹ ਆ ਰਿਹਾ ਸੀ ਉਹ ਝਾੜੀਆਂ ਵਿੱਚੋਂ ਇੱਕਦਮ ਫੁੱਟਪਾਟ ਟੱਪ ਕੇ ਸਾਡੇ ਸਾਈਡ ਆ ਗਿਆ ਜਿਸ ਕਾਰਨ ਡਰਾਈਵਰ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਪਰ ਜੇ ਜ਼ਿਆਦਾ ਕੱਢਦੇ ਤਾਂ ਬੱਸ ਪਲਟੇ ਜਾਣੀ ਸੀ ਇਸ ਕਰਕੇ ਫਿਰ ਉਹਦੇ ਵਿੱਚ ਵੱਜ ਗਿਆ ਇਹ ਬੱਸ ਕਿਹੜੀ ਸੀਗੀ ਪੀਆਰਟੀ ਸੀ ਲੁਧਿਆਣਾ ਡੀਪੋ ਕਿੱਥੇ ਜਾ ਰਹੀ ਸੀ ਲੁਧਿਆਣੇ ਤੋਂ ਕੁਰਛੇਤਰ ਕਿੰਨੀਆਂ ਜਿਹਾ ਸਵਾਰੀਆਂ ਸੀ ਤੇ ਵਿੱਚ 40 45 ਸਵਾਰੀਆਂ ਹੋਣਗੀਆਂ ਜ਼ਿਆਦਾ ਕੌਣ ਸੀ ਵਿੱਚ ਲੇਡੀ ਸੀਗੇ ਪੜਨ ਵਾਲੇ ਜਵਾਕ ਸੀ ਸਕੂਲ ਦੇ ਗੋਵਿੰਦ ਰੇਮਟ ਦੇ ਗਲਤੀ ਕਿਦੀ ਮੰਨਦੇ ਹੋ ਗਲਤੀ ਤਾਂ ਉਹਨੂੰ ਦੇਖੋ ਕੋੜਾ ਰੋਂਗ ਸਾਈਡ ਆਇਆ ਵਾ ਅਸੀਂ ਤਾਂ ਆਪਣਾ ਜਾ ਰਹੇ ਸੀ ਪੁਲ ਚੜ੍ਹੇ ਸੀਗੇ ਕਿ ਡਰਾਈਵਰ ਕਿੱਦਾਂ ਚਾਲ ਕੇ ਜਿਹੜਾ ਬੱਸ ਡਰਾਈਵਰ ਠੀਕ ਆ ਸੱਟਾਂ ਲੱਗੀਆਂ ਉਹਦੇ ਸੱਟਾਂ ਹੀ ਲੱਗੀਆਂ ਸਾਰੇ ਉਹ ਬਾਕੀ ਠੀਕ ਨੇ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜਾਨੀ ਅੱਛਾ ਕੁਝ ਮੋਬਾਈਲ ਵਗੈਰਾ ਵੀ ਚੋਰੀ ਹੋਈ ਨਹੀਂ ਕਿ ਜਿਹੜੇ ਕਹਿ ਰਹੇ ਨੇ ਨਹੀਂ ਮੈਨੂੰ ਨਹੀਂ ਪਤਾ ਸੀ ਆ ਗਏ ਸੀ ਕਿ ਡਰਾਈਵਰ ਨੂੰ ਲੈ ਕੇ ਮੈਂ ਆ ਗਿਆ ਸੀ ਆਪਣਾ ਸਵਾਰੀ ਲੈ ਕੇ ਅਸੀਂ ਇੱਕਦਮ ਆ ਗਏ ਇਸ ਬਾਰੇ ਨਹੀਂ ਪਤਾ